ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Moosa Talk. ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਦੋਸਤੋ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ। ਤਾਂ ਦੋਸਤੋ, ਅੱਜ ਗੱਲ ਕਰਦੇ ਹਾਂ ਨਸੀਬ ਅਤੇ Diljit dosanjh ਦੀ ਕੰਟਰੋਵਰਸੀ ਦੀ। ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਨਸੀਬ ਆਪਣੇ ਇੰਸਟਾਗ੍ਰਾਮ ਉੱਤੇ ਲਾਈਵ ਆ ਕੇ ਇਹ ਗੱਲ ਕਹਿ ਰਿਹਾ ਸੀ ਕਿ Diljit dosanjh ਨੇ ਜਿਹੜੀ ਆਪਣੀ ਆਤਮਾ ਉਹ illuminati ਨੂੰ ਵੇਚ ਦਿੱਤੀ ਹੈ ਪੈਸੇ ਖਾਤਰ ਅਤੇ ਫੇਮ ਖਾਤਰ, ਅਤੇ ਉਹ ਆਪਣੇ ਲਾਈਵ ਸ਼ੋਆਂ ਵਿੱਚ illuminati ਦੇ ਸਾਈਨ ਵੀ ਬਣਾਉਂਦਾ ਰਹਿੰਦਾ ਹੈ। ਤਾਂ ਪਿਛਲੇ ਕਾਫੀ ਦਿਨਾਂ ਤੋਂ ਨਸੀਬ Diljit dosanjh ਨੂੰ ਟਾਰਗੇਟ ਕਰ ਰਿਹਾ ਹੈ, ਆਪਣੀ ਇੰਸਟਾਗ੍ਰਾਮ ਸਟੋਰੀਆਂ ਵਿੱਚ Diljit dosanjh ਨੂੰ ਟਰੋਲ ਵੀ ਕਰ ਰਿਹਾ ਹੈ। ਤਾਂ ਦੋਸਤੋ, ਹਲੇ ਤੱਕ Diljit dosanjh ਵੱਲੋਂ ਕੋਈ ਵੀ ਵੱਡਾ ਰਿਪਲਾਈ ਨਹੀਂ ਕੀਤਾ ਗਿਆ, ਪਰ ਹੁਣ Diljit dosanjh ਦੀ ਟੀਮ ਵੱਲੋਂ ਨਸੀਬ ਉੱਤੇ ਵੱਡਾ ਐਕਸ਼ਨ ਲਿਆ ਜਾ ਰਿਹਾ ਹੈ। ਤਾਂ ਦੋਸਤੋ, ਹੁਣ ਇੱਕ ਖਬਰ ਨਿਕਲ ਕੇ ਆ ਰਹੀ ਹੈ ਕਿ Diljit dosanjh ਦੀ ਟੀਮ ਨੇ ਨਸੀਬ ਉੱਤੇ ਇੱਕ ਕੇਸ ਕੀਤਾ ਹੈ ਮਾਨਹਾਨੀ ਦਾ, ਜਿਸ ਵਿੱਚ ਕੋਰਟ ਵੱਲੋਂ ਨਸੀਬ ਨੂੰ ਦੋ ਬਿਲੀਅਨ ਡਾਲਰ ਦਾ ਜੁਰਮਾਨਾ ਕਰ ਦਿੱਤਾ ਗਿਆ ਹੈ Diljit dosanjh ਦੀ ਮਾਨਹਾਨੀ ਕਰਨ ਦਾ। ਤਾਂ ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਤੇ ਨਵੇਂ ਜੁੜੇ ਦੋਸਤ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਤਾਂ ਜੋ ਆਉਣ ਵਾਲੀਆਂ ਅਪਡੇਟਸ ਤੁਹਾਨੂੰ ਸਮੇਂ ਸਿਰ ਮਿਲਦੀਆਂ ਰਹਿਣ।